ਹਾਂ ਦੋਸਤੋ, ਮਨ ਬੜਾ ਹੀ ਉਦਾਸ ਹੈ। ਸਾਰੇ ਪੰਜਾਬ ਦੇ ਵਿੱਚ ਉਦਾਸੀ ਦਾ ਮਾਹੌਲ ਹੈ। ਪਿਛਲੇ ਦਿਨਾਂ ਤੋਂ ਪੁੱਤਾਂ ਵਾਂਗ ਪਾਲੀ ਕਣਕ ਦੇ ਖੇਤ ਪਲਾਂ ਵਿੱਚ ਹੀ ਸੜ ਕੇ ਸੁਆਹ ਹੋ ਗਏ। ਕਿਸਾਨ ਦੀਆਂ ਆਸਾਂ ਉੱਪਰ ਪਾਣੀ ਫਿਰ ਗਿਆ। ਕਈ ਵਾਰੀ ਕੁਦਰਤੀ ਆਫਤਾਂ ਆਈਆਂ, ਗੜੇਮਾਰੀ ਵੀ ਹੋਈ ਹੈ, ਹੋਰ ਕਈ ਕੁਛ ਆਇਆ, ਪਰ ਕਿਸਾਨ ਨੂੰ ਕਦੇ ਰੋਂਦੇ ਨਹੀਂ ਵੇਖਿਆ। ਤੇ ਹੁਣ ਪੁੱਤਾਂ ਵਾਂਗ ਪਾਲੀ ਕਣਕ ਜਦੋਂ ਸੜ ਕੇ ਸੁਆਹ ਹੋ ਗਈ ਤਾਂ ਕਿਸਾਨ ਭੁੱਬਾਂ ਮਾਰਦੇ ਝੱਲੇ ਨਹੀਂ ਜਾਂਦੇ। ਕੁਦਰਤ ਦਾ ਮੋੜਿਆ ਨਹੀਂ ਜਾ ਸਕਦਾ, ਪਰ ਕੁਦਰਤ ਦੇ ਬੰਦੇ ਇਸ ਸਮੇਂ ਸਹਾਈ ਹੋ ਸਕਦੇ ਹੈ। ਸਭ ਤੋਂ ਪਹਿਲਾ ਫਰਜ਼ ਇਹ ਬਣਦਾ ਹੈ ਕਿ ਜਿਹੜੀ ਇਹਨਾਂ ਕਿਸਾਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਵੈਸੇ ਭਾਈਚਾਰਾ ਜਿਸ ਤਰੀਕੇ ਨਾਲ ਅੱਗੇ ਆਇਆ, ਉਹਦੀ ਦਾਦ ਦੇਣੀ ਬਣਦੀ ਹੈ ਕਿ ਕਿਸਾਨਾਂ ਨੇ ਆਪਣੇ ਮਸ਼ੀਨਰੀ ਨੂੰ ਜੋਖਮ ਦੇ ਵਿੱਚ ਪਾ ਕੇ ਅੱਗ ਦੇ ਬਿਲਕੁਲ ਨੇੜਿਓਂ ਲੰਘਾ ਕੇ ਮਦਦ ਕੀਤੀ ਹੈ। ਤਾਂ ਹੱਥਾਂ ਦੇ ਵਿੱਚ ਟਾਹਣੀਆਂ ਦਰਖਤਾਂ ਦੀਆਂ ਫੜ ਕੇ ਉਹਦੇ ਨਾਲ ਵੀ ਅੱਗ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਿੰਡਾਂ ਦੀਆਂ ਜਿਹੜੀਆਂ ਸਵੈ ਸੇਵੀ ਸੰਸਥਾਵਾਂ ਦੇ ਵੱਲੋਂ ਜਿਹੜੇ ਫਾਇਰ ਬ੍ਰਿਗੇਡ ਬਣਾਏ ਹੋਏ ਨੇ, ਉਹਨਾਂ ਨੇ ਵੀ ਬਹੁਤ ਮਦਦ ਕੀਤੀ ਹੈ। ਇਹ ਸਾਡਾ ਫਰਜ਼ ਬਣਦਾ ਹੈ ਤੇ ਸਾਡਾ ਸੁਭਾਅ ਹੈ ਔਰ ਬਹੁਤ ਹੀ ਚੰਗੀ ਗੱਲ ਹੈ ਕਿ ਸਾਡਾ ਭਾਈਚਾਰਾ ਦੁੱਖ ਦੇ ਸਮੇਂ ਨਾਲ ਖੜ੍ਹਦਾ ਹੈ। ਸੋ ਇਹਨਾਂ ਦੀ ਬਹੁਤ ਬਹੁਤ ਸ਼ਾਬਾਸ਼ ਹੈ। ਉਸ ਤੋਂ ਅਗਲਾ ਪੱਖ ਆਉਂਦਾ ਹੈ ਆਰਥਿਕ ਪੱਖ ਦੀ। ਆਰਥਿਕ ਪੱਖ ਵੀ ਮਦਦ ਹੋਣੀ ਸ਼ੁਰੂ ਹੋ ਗਈ ਹੈ। NRI ਵੀਰਾਂ ਨੇ ਵੀ ਮਦਦ ਕਰਨੀ ਸ਼ੁਰੂ ਕਰ ਦਿੱਤੀ ਹੈ ਤੇ ਬਹੁਤ ਚੰਗੀ ਗੱਲ ਹੈ। ਪਰ ਦੂਜੇ ਪਾਸੇ ਅਫਸੋਸ ਦੀ ਗੱਲ ਇਹ ਹੈ ਕਿ ਜਿਹੜਾ ਸਾਡਾ ਤੰਤਰ ਹੈ, ਚਾਹੇ ਉਹ ਸਰਕਾਰੀ ਤੰਤਰ ਹੈ, ਚਾਹੇ ਕੋਈ ਰਾਜਨੀਤਿਕ ਪਾਰਟੀਆਂ ਹੈ, ਵਿਰੋਧੀ ਪਾਰਟੀਆਂ ਹੈ, ਚਾਹੇ ਕੋਈ ਅਖੌਤੀ ਸੰਸਥਾਵਾਂ ਨੇ, ਉਹ ਬਿਲਕੁਲ ਚੁੱਪ ਨੇ। ਇਹ ਬਹੁਤ ਹੀ ਮੰਦਭਾਗੀ ਗੱਲ ਹੈ। ਸੋ ਇਹ ਚਾਹੀਦਾ ਇਹ ਹੈ ਕਿ ਆਮ ਆਵਾਮ DC ਤੱਕ ਪ੍ਰੈਸ਼ਰ ਬਣਾਉਣ ਤਾਂ ਕਿ ਜਿਹੜੀ ਵੀ ਸਾਡੇ ਕੋਲੇ ਕੋਈ ਇਸ ਤਰ੍ਹਾਂ ਦੀ ਸੰਕਟ ਦੀ ਘੜੀ ਲਈ ਫੰਡ ਹੁੰਦੇ ਨੇ, ਮੇਰੇ ਖਿਆਲ 12,000 ਰੁਪਇਆ ਪਰ ਏਕੜ ਹੈ, ਉਹ ਜਲਦੀ ਤੋਂ ਜਲਦੀ ਜਾਰੀ ਕਰਵਾਇਆ ਜਾਣਾ ਚਾਹੀਦਾ ਹੈ। ਵੈਸੇ ਤਾਂ ਸਰਕਾਰ ਨੂੰ ਆਪ ਹੀ ਨੋਟਿਸ ਲੈਣਾ ਚਾਹੀਦਾ ਸੀ, ਸ਼ਾਇਦ ਖੇਤੀਬਾੜੀ ਵਿਭਾਗ ਰਾਹੀਂ ਕੁਛ ਹੋ ਵੀ ਰਿਹਾ ਹੋਵੇ, ਪਰ ਕੋਈ ਹੁੰਦਾ ਪੂਰੀ ਤਰ੍ਹਾਂ ਨਜ਼ਰ ਨਹੀਂ ਆ ਰਿਹਾ ਐਮਰਜੈਂਸੀ ਦੇ ਤੌਰ ਦੇ ਉੱਤੇ। ਸੋ ਜਿਹੜੇ ਪਿੰਡਾਂ ਦੇ ਵਿੱਚ ਵੋਟਾਂ ਵੇਲੇ ਇਹਨਾਂ ਦੇ ਨਾਲ ਤੁਰਦੇ ਨੇ ਰਾਜਨੀਤਿਕ ਲੋਕਾਂ ਦੇ, ਚਾਹੇ MLA ਹੈ, ਚਾਹੇ MP ਹੈ, ਜੋ ਹੈ, ਉਹਨਾਂ ਨੂੰ ਚਾਹੀਦਾ ਕਿ ਉਹ ਇਹਨਾਂ ਤੱਕ ਸੁਨੇਹਾ ਪਹੁੰਚਾਉਣ ਤਾਂ ਕਿ ਉਹ ਕੱਲ੍ਹ ਨੂੰ ਮੂੰਹ ਵਿਖਾਉਣ ਜੋਗੇ ਹੋ ਜਾਣ। ਨਹੀਂ ਤਾਂ ਫਿਰ ਜਦੋਂ ਕੋਈ ਸਮਾਂ ਆਇਆ, ਇਹਨਾਂ ਨੂੰ ਮੋੜਵਾਂ ਤੋੜਵਾਂ ਜਵਾਬ ਦੇਣ ਲਈ ਲੋਕਾਂ ਨੂੰ ਤਿਆਰ ਰਹਿਣਾ ਚਾਹੀਦਾ ਹੈ। ਇਹਦੇ ਕਾਰਨ ਜ਼ਰੂਰ ਲੱਭੇ ਜਾਣੇ ਚਾਹੀਦੇ ਹੈ। ਤੇ ਆਮ ਤੌਰ ਦੇ ਉੱਤੇ ਇਹੀ ਧਾਰਨਾ ਬਣੀ ਹੋਈ ਹੈ ਵੀ ਚਲੋ ਬਿਜਲੀ ਦਾ ਕਿਤੇ।
ਸ਼ਾਰਟ ਸਰਕਟ ਹੋ ਗਿਆ ਤੇ ਜਾਂ ਕਦੇ ਮਸ਼ੀਨਰੀ ਚੱਲਦੀ ਉਹਦੇ ਵਿੱਚ ਚਿੰਗਾੜੀ ਨਿਕਲ ਗਈ, ਉਹਦੇ ਨਾਲ ਹੁੰਦਾ ਸੀ। ਪਰ ਹੁਣ ਇਸ ਤਰ੍ਹਾਂ ਦੀਆਂ ਗੱਲਾਂ ਵੀ ਸਾਹਮਣੇ ਆ ਰਹੀਆਂ ਕਿ ਜਿੱਥੇ ਬਿਲਕੁਲ ਕੋਈ ਬਿਜਲੀ ਦੀ ਤਾਰ ਨਹੀਂ ਤੇ ਮਸ਼ੀਨਰੀ ਵੀ ਨਹੀਂ ਚੱਲ ਰਹੀ, ਤਾਂ ਉੱਥੇ ਵੀ ਅੱਗ ਲੱਗਣ ਦੀਆਂ ਘਟਨਾਵਾਂ ਆਈਆਂ, ਸੈਂਕੜੇ ਏਕੜ ਜਿਹੜੀ ਕਣਕ ਸੜ ਗਈ ਹੈ। ਪਿੱਛੇ ਜੇ ਖਬਰ ਹੈ ਕੋਈ ਕੱਲ੍ਹ ਦੀ ਕਿ ਸ਼ਾਇਦ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਕੁਛ ਵਿਅਕਤੀਆਂ ਦੀ ਮੌਤ ਹੋਈ ਹੈ, ਮੋਟਰਸਾਈਕਲ ਵੀ ਸੜੇ ਹੈ ਤੇ ਸੰਭਾਵਨਾ ਇਹ ਕੀਤੀ ਜਾ ਰਹੀ ਹੈ ਕਿ ਜਿਹੜੇ ਕੋਈ ਲੁਕ ਛਿਪ ਕੇ ਕੁਛ ਥਾਵਾਂ ਉੱਤੇ ਲੋਕ ਨਸ਼ਾ ਕਰਦੇ ਨੇ, ਉਹ ਪੰਨੀ ਜਿਹੀ ਦੇ ਥੱਲੇ ਕੋਈ ਅੱਗ ਬਾਲ ਕੇ ਉੱਥੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਨ ਦੀ ਸੰਭਾਵਨਾ ਹੈ ਜਾਂ ਬੀੜੀ ਸਿਗਰਟ ਦੇ ਨਾਲ ਵਾਪਰਨ ਦੀ ਸੰਭਾਵਨਾ ਹੈ। ਤਾਂ ਸੋ ਇੱਕ ਜਿਹੜੀ ਕੋਈ ਵੀ ਕੋਈ ਮਹਿਕਮਾ ਹੈਗਾ ਜਿਹੜਾ ਆਪਾਤਕਾਲੀਨ ਇਸ ਤਰ੍ਹਾਂ ਦੀ ਸਥਿਤੀ ਹੁੰਦੀ ਹੈ, ਕੋਈ ਵਰਤਾਰਾ ਵਾਪਰਦਾ, ਉਹਦੇ ਲਈ ਸੰਬੰਧਿਤ ਵਿਭਾਗ ਨੂੰ ਚਾਹੀਦਾ ਕਿ ਇਸ ਦੀ ਇੱਕ ਟੀਮ ਬਣਾ ਕੇ ਇਹਦੀ ਇਨਕੁਆਇਰੀ ਕਰੇ ਇਹ ਕਿਉਂ ਹੋ ਰਿਹਾ ਹੈ, ਤਾਂ ਕਿ ਇਹਦੇ ਕੋਈ ਹੱਲ ਲੱਭੇ ਜਾ ਸਕਣ। ਕਿਉਂਕਿ ਕਣਕ ਹਾਲੇ ਵੀ ਖੜ੍ਹੀ ਹੈ ਤੇ ਆਉਣ ਵਾਲੇ ਸਾਲਾਂ ਵਿੱਚ ਵੀ ਆਪਣੇ ਆਪ ਦੇ ਵਿੱਚ ਇੱਕ ਵੱਡੀ ਸਮੱਸਿਆ ਬਣ ਸਕਦੀ ਹੈ, ਕਦੇ ਬਣ ਸਕਦੀ ਹੈ। ਸੋ ਇਸ ਦੇ ਲਈ ਇਸ ਵੇਲੇ ਵੇਖ ਰਹੇ ਹਾਂ ਕਿ ਇੱਕ ਤਾਂ ਪਿੰਡਾਂ ਦੇ ਵਿੱਚ ਚਾਹੀਦਾ ਵੀ ਜਿੱਥੇ ਕਿਤੇ ਕੋਈ ਪਾਣੀ ਵਾਲੀਆਂ ਟੈਂਕੀਆਂ ਵਗੈਰਾ ਹੈਗੀਆਂ, ਉਹਨਾਂ ਨੂੰ ਭਰ ਕੇ ਰੱਖਿਆ ਜਾਵੇ, ਕਿਸੇ ਸਾਂਝੀ ਥਾਂ ਦੇ ਉੱਤੇ ਖੜ੍ਹਾਇਆ ਜਾਵੇ, ਕਿਉਂਕਿ ਜਦੋਂ ਕਿਤੇ ਅੱਗ ਲੱਗਦੀ ਹੈ ਉਸ ਦੇ ਨਾਲ ਉੱਪਰ ਤਾਰਾਂ ਤਾਰਾਂ ਵੀ ਹੁੰਦੀਆਂ ਅਤੇ ਉਹਦੇ ਵਿੱਚ ਫਾਲਟ ਪੈਣ ਕਰਕੇ ਬਿਜਲੀ ਬੰਦ ਹੋ ਜਾਂਦੀ ਮੌਕੇ ਉੱਤੇ, ਮੋਟਰਾਂ ਨਹੀਂ ਚੱਲਦੀਆਂ। ਦੂਜੀ ਗੱਲ ਵੇਖਣ ਦੇ ਵਿੱਚ ਇਹ ਆਇਆ ਵੀ ਅੱਜ ਕੱਲ੍ਹ ਸੂਏ ਕੱਸੀਆਂ ਬਿਲਕੁਲ ਖਾਲੀ ਪਏ ਨੇ, ਨਹਿਰਾਂ ਬੰਦ ਪਈਆਂ ਅਤੇ ਇਹਨਾਂ ਦਿਨਾਂ ਦੇ ਵਿੱਚ ਜਿਹੜੇ 10 ਦਿਨ ਹੈਗੇ ਆ, ਇਹਨਾਂ ਵਿੱਚ ਪਾਣੀ ਜਿਹੜਾ ਉਹ ਉੱਪਰੋਂ ਛੱਡ ਦੇਣਾ ਚਾਹੀਦਾ ਤਾਂ ਕਿ ਐਮਰਜੈਂਸੀ ਸਮੇਂ ਉਹਨਾਂ ਥਾਵਾਂ ਉੱਤੋਂ ਪਾਣੀ ਭਰਿਆ ਜਾਵੇ ਜਾਂ ਖਾਲਾਂ ਰਾਹੀਂ ਉਹਨਾਂ ਜਿਹੜੀਆਂ ਅੱਗ ਵਾਲੀ ਘਟਨਾ ਉੱਥੇ ਉਹਨੂੰ ਲਿਆਂਦਾ ਜਾ ਸਕੇ। ਕਿਸੇ ਹੱਦ ਤੱਕ ਇਸ ਤਰੀਕੇ ਨਾਲ ਵੀ ਇਹ ਗੱਲ ਕੰਟਰੋਲ ਕੀਤੀ ਜਾ ਸਕਦੀ ਹੈ। ਇਸ ਦੇ ਨਾਲ ਹੀ ਪਿੰਡਾਂ ਦੇ ਵਿੱਚ ਜਿਹੜੇ ਫਾਇਰ ਬ੍ਰਿਗੇਡ ਬਣੇ ਹੋਏ ਨੇ, ਇਸ ਤਰ੍ਹਾਂ ਦੀ ਹੋਰ ਮਸ਼ੀਨਰੀ ਤਿਆਰ ਹੋਵੇ, ਪਿੰਡਾਂ ਨੂੰ ਘੱਟੋ ਘੱਟ 80% ਸਬਸਿਡੀ ਉੱਪਰ ਇਸ ਤਰ੍ਹਾਂ ਦੀਆਂ ਜਿਹੜੀਆਂ ਕੋਈ ਫਾਇਰ ਬ੍ਰਿਗੇਡ ਆ ਉਹ ਮੁਹੱਈਆ ਕਰਾਉਣੀਆਂ ਚਾਹੀਦੀਆਂ। ਸਰਕਾਰੀ ਤੌਰ ਦੇ ਉੱਤੇ, ਬਲਾਕ ਪੱਧਰ ਦੇ ਉੱਤੇ ਵੱਡੀ ਗਿਣਤੀ ਦੇ ਵਿੱਚ, ਚਾਹੇ ਆਰਜੀ ਤੌਰ ਦੇ ਉੱਤੇ ਪ੍ਰਬੰਧ ਕਰ ਲਿਆ ਜਾਵੇ, ਅੱਜ ਕੱਲ੍ਹ ਪ੍ਰਬੰਧ ਕਰ ਦੇਣਾ ਚਾਹੀਦਾ ਹੈ। ਜਿੱਥੇ ਇਹਨਾਂ ਟੈਂਕੀਆਂ ਵਿੱਚ ਸਿੱਧੇ ਪਾਣੀ ਦੀ ਵਰਤੋਂ ਕੀਤੀ ਜਾਂਦੀ ਹੈ, ਉੱਥੇ ਜਿਹੜਾ ਹੈਗਾ ਕੁਛ ਕੈਮੀਕਲ ਤਰੀਕੇ ਵੀ ਵਰਤੇ ਜਾ ਸਕਦੇ ਹੈ। ਜਿਵੇਂ ਸੱਤਵੀਂ ਅੱਠਵੀਂ ਕਲਾਸ ਦੇ ਵਿੱਚ ਉਹ ਅੱਗ ਬੁਝਾਊ ਯੰਤਰਾਂ ਬਾਰੇ ਪੜ੍ਹਦੇ ਹੁੰਦੇ ਸੀਗੇ, ਅਤੇ ਜਿਹੜੀਆਂ ਸਾਡੇ ਕੋਲੇ ਮਸ਼ੀਨਰੀ ਹੈ ਉਹਦੇ ਵਿੱਚ ਵੀ ਲਾਜ਼ਮੀ ਹੋਣਾ ਚਾਹੀਦਾ ਵੀ ਜਿਹੜਾ ਅੱਗ ਬੁਝਾਊ ਯੰਤਰ ਹੈ ਉਹ ਫਿੱਟ ਕੀਤੇ ਹੋਣ। ਜਿਵੇਂ ਸਕੂਲਾਂ ਦੇ ਵਿੱਚ ਜਾਂ ਕੋਈ ਹਸਪਤਾਲਾਂ ਦੇ ਵਿੱਚ, ਸਰਕਾਰੀ ਸੰਸਥਾਵਾਂ ਦੇ ਵਿੱਚ ਉਹ ਮੁਹੱਈਆ ਕੀਤੇ ਜਾਂਦੇ ਹੈ ਅਤੇ ਉਹ ਕਰਵਾਏ ਜਾਣੇ ਚਾਹੀਦੇ ਤਾਂ ਕਿ ਜਿੱਥੇ ਕਿਤੇ ਥੋੜ੍ਹੀ ਬਹੁਤੀ ਅੱਗ ਲੱਗਦੀ ਉਹਨੂੰ ਮੌਕੇ ਉੱਤੇ ਕੰਟਰੋਲ ਕੀਤਾ ਜਾ ਸਕੇ।
ਅਗਲੀ ਗੱਲ ਮੈਂ ਵੇਖ ਰਿਹਾ ਸੀ, ਥੋੜ੍ਹਾ ਜਿਹਾ ਗੂਗਲ ਸਰਚ ਕੀਤਾ ਵੀ ਆਸਟ੍ਰੇਲੀਆ ਦੇ ਵਿੱਚ ਸੁਣਦੇ ਹਾਂ ਜੰਗਲਾਂ ਨੂੰ ਅੱਗ ਲੱਗ ਜਾਂਦੀ ਹੈ ਅਤੇ ਜਿਹੜੀ ਮਤਲਬ ਮਹੀਨਿਆਂ ਬੱਧੀ ਚੱਲਦੀ ਰਹਿੰਦੀ ਆ, ਉੱਥੇ ਉਹ ਪ੍ਰਯੋਗ ਕਰਦੇ ਨੇ ਹੈਲੀਕਾਪਟਰ ਦਾ ਜਾਂ ਹਵਾਈ ਜਹਾਜ਼ਾਂ ਦਾ। ਅਤੇ ਸਾਡੇ ਵੀ ਇਸ ਤਰ੍ਹਾਂ ਦਾ ਪ੍ਰਬੰਧ ਹੋਣਾ ਚਾਹੀਦਾ ਹੈ ਕਿ ਘੱਟੋ ਘੱਟ ਉੱਪਰੋਂ ਜਿਹੜੀ ਉਹਦੇ ਵਿੱਚ ਉਹਨੂੰ ਕੋਈ ਪਾਣੀ ਵਗੈਰਾ ਦੀ ਸਪਰੇਅ ਕਰਕੇ, ਇੱਕ ਤਰ੍ਹਾਂ ਦੀ ਆਰਜੀ ਵਰਖਾ ਕਰਕੇ ਇਸ ਨੂੰ ਕੰਟਰੋਲ ਕੀਤਾ ਜਾ ਸਕੇ। ਹਵਾ ਵਗਦੀ ਹੈ ਤਾਂ 5-5, 10-10 ਕਿਲੋਮੀਟਰ ਤੱਕ ਅੱਗ ਲੱਗ ਜਾਂਦੀ ਹੈ। ਸੋ ਇਹ ਪਹਿਲ ਦੇ ਆਧਾਰ ਦੇ ਉੱਤੇ ਕਰਨਾ ਬਣਦਾ ਹੈ। ਬਾਕੀ ਭਰਾਵੋ, ਆਪਣਾ ਤੁਸੀਂ ਵੀ ਆਪਣੇ ਸੁਝਾਅ ਦੇ ਸਕਦੇ ਹੋ, ਕਮੇਟੀਆਂ ਬਣਨੀਆਂ ਚਾਹੀਦੀਆਂ ਪਹਿਲ ਦੇ ਆਧਾਰ ਦੇ ਉੱਤੇ, ਚਾਹੇ ਉਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਹੈ ਜਾਂ ਜਿਹੜੇ ਵੀ ਕੋਈ ਇਸ ਤਰ੍ਹਾਂ ਦੀਆਂ ਐਮਰਜੈਂਸੀ ਸਥਿਤੀਆਂ ਨਾਲ ਨਜਿੱਠਣ ਵਾਲੇ ਅਮਲਾ ਹੈਗਾ, ਤਾਂ ਕਿ ਸਾਰੇ ਸੋਚ ਵਿਚਾਰ ਕਰਕੇ ਇਸ ਦਾ ਕੋਈ ਫੌਰੀ ਹੱਲ ਕੱਢਿਆ ਜਾਵੇ, ਕਿਉਂਕਿ ਜਿੱਥੇ ਕਿਸਾਨ ਦਾ ਬਹੁਤ ਵੱਡਾ ਨੁਕਸਾਨ ਹੁੰਦਾ, ਉੱਥੇ ਅਨਾਜ ਦੀ ਕਮੀ ਵੀ ਪੇਸ਼ ਹੁੰਦੀ ਹੈ। ਇਸ ਵਾਰ ਲੱਗਦਾ ਨਹੀਂ ਵੀ ਟੀਚਾ ਪੂਰਾ ਹੋਏਗਾ, ਫਸਲ ਵਧੀਆ ਸੀ, ਪਰ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਹੈਗੀਆਂ ਬਹੁਤ ਹੀ ਮੰਦਭਾਗੀਆਂ। ਸੋ ਇਸ ਦੇ ਉੱਤੇ ਸੋਚਣ ਵਿਚਾਰਨ ਦੀ ਬਹੁਤ ਜ਼ਰੂਰਤ ਹੈ। ਸੋ ਹਰ ਵਿਅਕਤੀ ਨੂੰ ਆਪਣਾ ਬਣਦਾ ਹਿੱਸਾ ਇਹਦੇ ਵਿੱਚ ਪਹਿਲ ਦੇ ਆਧਾਰ 'ਤੇ ਪਾਉਣਾ ਚਾਹੀਦਾ ਹੈ। ਬਹੁਤ ਬਹੁਤ ਧੰਨਵਾਦ।